ਸਤਿ ਸ਼੍ਰੀ ਅਕਾਲ ਦੋਸਤੋ, ਛੰਨਾ ਟੁੱਟ ਜਾਏ ਤਾਂ ਠੂਠਾ ਹੀ ਲੱਭਦਾ ਹੁੰਦਾ। ਫੁਲਕਾਰੀ ਪਾ ਦਿੱਤੀ ਬੂਰੀ ਮੱਝ, ਜਿਸ ਤੋਂ ਕਦੀ ਮੱਖੀ ਤਿਲਕਦੀ ਸੀ, ਸੁੱਕੀ ਕੰਗੌੜ ਅੰਦਰ ਧਸੀਆਂ ਅੱਖਾਂ 'ਤੇ ਝੋਲ ਮਾਰਦੀ ਨੂੰ ਵੀਰ ਨੇ ਵਿਹੜੇ ਲਿਆ ਬੱਧਾ। ਵੰਨ-ਸੁਵੰਨੀਆਂ ਨਵੀਆਂ ਨਿਕੋਰ ਲਿਸ਼ਕਦੀਆਂ ਕੀਮਤੀ ਵਸਤਾਂ, ਜਿਨ੍ਹਾਂ ਨੂੰ ਚਾਈਂ-ਚਾਈਂ ਮੌਲੀਆਂ ਬੰਨ੍ਹ ਸ਼ਗਨਾਂ-ਸਾਰਥਾਂ ਨਾਲ ਦਹੇਜ ਦੇ ਰੂਪ ਵਿੱਚ ਗੱਡੀਆਂ 'ਤੇ ਲੱਦ ਤੋਰਿਆ ਸੀ, ਉਹਨਾਂ ਚਿੱਬ-ਖੜੀਬੀਆਂ ਟੁੱਟੀਆਂ-ਭੱਜੀਆਂ ਨੂੰ ਰੇਹੜਿਆਂ ਤੋਂ ਉਤਾਰ ਬਰਾਂਡੇ ਵਿੱਚ ਲਿਆ ਰੱਖਿਆ। ਛੁੱਟ-ਛੁਡਾਵੇ ਤੋਂ ਬਾਅਦ ਵਾਪਿਸ ਆਏ ਦਹੇਜ ਨੂੰ ਵੇਖ ਜਿੱਥੇ ਆਂਢ-ਗੁਆਂਢ ਤੇ ਸ਼ਰੀਕੇ ਨੇ ਰੱਜ ਕੇ ਛੱਜ 'ਚ ਪਾ ਕੇ ਛੁੰਡਿਆ, ਉੱਥੇ ਲੋਕਾਂ ਮੂੰਹ ਜੋੜ-ਜੋੜ ਭਾਂਤ-ਭਾਂਤ ਦੀਆਂ ਉਂਝਾਂ ਲਾਉਣ ਲਈ ਕਸਰ ਨਾ ਛੱਡੀ। ਅਮੜੀ ਕੋਲੋਂ ਧੀ ਦੀ ਬਰਬਾਦੀ ਸਹਿ ਨਾ ਹੋਈ। ਜਿਸ ਮੰਦੜੇ ਦਿਨ ਦਹੇਜ ਘਰ ਮੁੜਿਆ, ਉਸੇ ਰਾਤ ਉਹ ਸੁੱਤੀ ਸੌਂ ਗਈ। ਬਾਪੂ, ਜੋ ਪਰ੍ਹੇ ਪੰਚੈਤਾਂ ਵਿੱਚ ਲੋਕਾਂ ਦੇ ਝਗੜੇ ਛਿਨਾਂ ਪਲਾਂ ਵਿੱਚ ਨਿਬੇੜਨ ਦੀ ਮੁਹਾਰਤ ਰੱਖਦਾ ਸੀ, ਆਪਣੀ ਲਾਡਲੀ ਧੀ ਦਾ ਕੇਸ ਭਰੀ ਕਚਹਿਰੀ ਹਾਰ ਗਿਆ। ਇਸ ਨਮੋਸ਼ੀ ਦੇ ਮਾਰੇ ਉਸ ਉਰੇ-ਪਰੇ ਵਿੱਚ ਜਾਣਾ ਛੱਡ ਦਿੱਤਾ। ਹੁਣ ਤੇ ਉਹ ਖੁਸ਼ੀ-ਗ਼ਮੀ ਦੇ ਆਏ ਸੱਦੇ 'ਤੇ ਵੀ ਨਾ ਜਾਂਦਾ। ਜੇ ਮੈਂ ਕਹਿੰਦੀ, "ਬਾਪੂ, ਹਿੰਮਤ ਨਹੀਂ ਹਾਰੀਦੀ, ਰਾਜਿਆਂ-ਰਾਣਿਆਂ ਦੀਆਂ ਧੀਆਂ ਨਾਲ ਵੀ ਤਾਂ ਇਸ ਤਰ੍ਹਾਂ ਦੇ ਕਹਿਰ ਹੋ ਜਾਂਦੇ ਆ, ਫਿਰ ਅਸੀਂ ਕਿਹਦੇ ਪਾਣੀਹਾਰ ਆਂ? ਤੂੰ ਆਪ ਕਹਿੰਦਾ ਹੁੰਦਾ ਸੀ, ਮਾੜੇ-ਚੰਗੇ ਵਕਤ ਵਿੱਚ ਵੀ ਸਮਾਜ ਦਾ ਹਿੱਸਾ ਬਣੇ ਰਹਿਣਾ ਚਾਹੀਦੈ। ਫਿਰ ਹੁਣ ਤੂੰ ਕਿਉਂ ਅੰਦਰ ਪੈ ਕੇ ਮੁੱਕੀ ਜਾਨੈਂ? ਇਸ ਹੋਏ ਅਨਰਥ ਲਈ ਨਾ ਤੇਰੀ ਧੀ ਤੇ ਨਾ ਤੂੰ ਗੁਨਾਹਗਾਰ ਏਂ। ਦੋਸ਼ੀ ਤਾਂ ਉਹ ਨੇ ਜਿਨ੍ਹਾਂ ਸਾਡੇ ਨਾਲ ਧੋਖਾ ਕੀਤਾ। ਜੇ ਕੋਈ ਸੱਦਾ ਦੇਣ ਆਉਂਦਾ ਤਾਂ ਦਿਲ ਵੱਡਾ ਕਰਕੇ ਹਾਜ਼ਰੀ ਭਰ ਆਇਆ ਕਰ। ਪੁੱਤ ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ, ਪਰ ਇਸ ਦੁਨੀਆਂ ਨੂੰ ਦੋਵੇਂ ਪਾਸੀਂ ਦੰਦੇ ਆ। ਜਿਹੜੀ ਧਿਰ ਨਾਲ ਧੱਕਾ ਹੋਇਆ ਹੋਵੇ, ਉਹ ਹਮਦਰਦੀ ਦੀ ਪਾਤਰ ਹੁੰਦੀ ਐ, ਪਰ ਇਹ ਲੋਕ ਹਮਦਰਦੀ ਦੀ ਥਾਂ ਟਿੱਚਰਾਂ ਕਰਨੋਂ ਬਾਜ਼ ਨਹੀਂ ਆਉਂਦੇ। ਉਸ ਦਿਨ ਜ਼ੈਲਦਾਰ ਦੇ ਘਰ ਅਖੰਡ ਪਾਠ 'ਤੇ ਗਿਆ ਸਾਂ। ਮਹਿੰਦਰ ਸਿਉਂ ਕਹਿੰਦਾ, ਸੁਣਿਆ ਕਰਮ ਸਿਆਂ ਆਪਣੀ ਗੁੱਡੀ ਨੂੰ ਉਹਨਾਂ ਛੱਡ ਦਿੱਤਾ। ਚਲੋ ਜੋ ਮਹਾਰਾਜ ਨੂੰ ਭਾਵੇ, ਪਰ ਇੱਕ ਗੱਲ ਯਾਦ ਰੱਖੀਂ, ਛੰਨਾ ਟੁੱਟ ਜਾਏ ਤਾਂ ਠੂਠਾ ਹੀ ਲੱਭਦਾ ਹੁੰਦਾ। ਉਸ ਦਿਨ ਤੋਂ ਬਾਅਦ ਧੀਏ ਮੇਰਾ ਕਿਸੇ ਦੇ ਘਰ ਜਾਣ ਦਾ ਹੀਆ ਈ ਨਹੀਂ ਪਿਆ। ਬਾਪੂ ਦੇ ਕਹੇ ਬੋਲ ਛੰਨਾ ਟੁੱਟ ਜਾਏ ਤਾਂ ਠੂਠਾ ਲੱਭਦਾ ਹੁੰਦਾ ਨੇ ਮੇਰੀਆਂ ਰਹਿੰਦੀਆਂ-ਖੂੰਹਦੀਆਂ ਆਸਾਂ 'ਤੇ ਵੀ ਪਾਣੀ ਫਿਰ ਗਿਆ। ਪਹਾੜ ਜਿੱਡੀ ਜ਼ਿੰਦਗੀ ਦਾ ਹੁਣ ਕੀ ਬਣੂ? ਨਿਰਾਸ਼ਾ ਦੀਆਂ ਘੁੰਮਣ-ਘੇਰੀਆਂ ਨੇ ਚਾਰੇ ਪਾਸਿਓਂ ਆਣ ਜਕੜਿਆ। ਧੁਰ ਅੰਦਰ ਤੱਕ ਟੁੱਟ ਚੁੱਕੀ ਨੂੰ ਹਮਦਰਦੀ ਦੀ ਡਾਢੀ ਥੁੜ ਮਹਿਸੂਸ ਹੁੰਦੀ। ਇਹ ਹਮਦਰਦੀ ਮਾਪਿਆਂ 5-6 ਮਹੀਨੇ ਦਿੱਤੀ ਵੀ, ਪਰੰਤੂ ਹੁਣ ਭਾਬੀਆਂ ਮੇਰੇ ਕੀਤੇ ਕੰਮਾਂ ਵਿੱਚ ਨੁਕਸ ਕੱਢ ਕੋਈ ਨਾ ਕੋਈ ਕਲੇਸ਼ ਪਾਉਣ ਦੀ ਤਾਕ ਵਿੱਚ ਰਹਿੰਦੀਆਂ। ਉਹਨਾਂ ਦੇ ਕਹੇ ਬੋਲਾਂ ਵਿੱਚ ਕੁੜੱਤਣ ਸਾਫ਼ ਨਜ਼ਰ ਆਉਂਦੀ। ਮੈਂ ਜੀਭ ਨੂੰ ਤਾਲਾ ਲਾ ਬੁੱਲ੍ਹ ਸੀ ਲਏ। ਬਾਬੁਲ ਦੇ ਘਰ ਬਿਨਾਂ ਮੇਰਾ ਹੋਰ ਕੋਈ ਟਿਕਾਣਾ ਵੀ ਨਹੀਂ ਸੀ। ਮਾਂ ਜਾਏ ਵੀਰ ਜੋ ਮੂੰਹੋਂ ਮੰਗੀ ਚੀਜ਼ ਪਹਿਲ ਦੇ ਆਧਾਰ 'ਤੇ ਲਿਆਉਂਦੇ ਨਾ ਥੱਕਦੇ, ਮੇਰੇ ਤੋਂ ਆਨਾਕਾਨੀ ਕਰਨ ਲੱਗ ਪਏ। ਉਹ ਮੇਰੇ ਨਾਲ ਥੋੜ੍ਹੀ ਤੋਂ ਥੋੜ੍ਹੀ ਗੱਲ ਨਾਲ ਬੁੱਤਾ ਸਾਰਦੇ। ਬਾਪੂ ਜੋ ਕਦੀ ਸੱਜਾ ਹੱਥ ਸਿਰ 'ਤੇ ਰੱਖ ਪਿਆਰ ਦਿੰਦਾ ਸੀ, ਅਮੜੀ ਦੇ ਤੁਰ ਜਾਣ ਬਾਅਦ ਉਹ ਦੋਵੇਂ ਹੱਥਾਂ ਨਾਲ ਸਿਰ ਪਲੂਸ ਹੌਸਲਾ ਦਿੰਦਾ, ਜਿਵੇਂ ਇੱਕ ਹੱਥ ਬੇਬੇ ਦੇ ਬੜੇਂਦਾ ਰੱਖਦਾ ਦੋਹਰਾ ਫ਼ਰਜ਼ ਨਿਭਾ ਰਿਹਾ ਹੋਵੇ। ਸੱਚ ਜਾਣਿਓ, ਉਸ ਦੇ ਦੋਵੇਂ ਹੱਥ ਇੰਜ ਮਹਿਸੂਸ ਹੁੰਦੇ ਜਿਵੇਂ ਬੇਬੇ-ਬਾਪੂ ਮੈਨੂੰ ਕਿਰਦੀ ਜਾਂਦੀ ਨੂੰ ਇਕੱਠਿਆਂ ਕਰ ਗੋਦ ਵਿੱਚ ਬਿਠਾ ਰਹੇ ਹੋਣ। ਬਾਪੂ ਦੇ ਕੰਬਦੇ ਹੱਥ ਜਦੋਂ ਮੇਰੇ ਸਿਰ ਤੋਂ ਮੂੰਹ ਨੂੰ ਆਉਂਦੇ ਤਾਂ ਸਿਲੇ ਹੋਏ ਹੱਥਾਂ ਨੂੰ ਵੇਖ ਉਹ ਭੁੱਬੀ ਵਹਿ ਤੁਰਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ।